ਤੇ ਮੈਂ ਕਿਹਾ ਵੀ ਇਹ ਜੁੱਤੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਆਣ ਕੇ ਹੀ ਪਾਉਣਗੇ, ਉਨੀ ਦੇਰ ਤੱਕ ਮੈਂ ਜੁੱਤੀ ਨਹੀਂ ਪਾਵਾਂਗਾ। ਸਾਡੇ ਆਪਣੀ ਟੀਮ ਦੇ ਬੰਦੇ, ਜਿਹੜੇ ਮੋਹਤਬਰ ਬੰਦੇ ਸੀ ਜਿਹੜੇ, ਉਹ ਕਹਿੰਦੇ ਜੁੱਤੀ ਪਾ ਲਾ, ਹੁਣ ਨਹੀਂ ਇਹਨੇ ਬਾਹਰ ਆਉਣਾ।
ਬੋਲੇ ਸੋ ਨਿਹਾਲ। ਹਰ ਹਰ ਮਹਾਦੇਵ।
ਇਹ ਜਿਹੜੇ 40 41 ਦਿਨ ਮੈਂ ਆਪਣੇ ਭੋਲੇ ਸ਼ੰਕਰ ਦੇ ਚਰਨਾਂ 'ਚ ਰਿਹਾ ਤੇ ਆਪਣੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ 'ਚ ਰਿਹਾ ਵਾਂ, ਉਹਨਾਂ ਦੇ ਚਰਨਾਂ 'ਚ ਰਹਿਣ ਕਰਕੇ ਅੱਜ ਸ਼੍ਰੀ ਅਰਵਿੰਦ ਕੇਜਰੀਵਾਲ ਦੀ ਜ਼ਮਾਨਤ ਹੋਈ ਹੈ।
ਆਮ ਆਦਮੀ ਪਾਰਟੀ ਜਿੰਦਾਬਾਦ। ਰਕੇਸ਼ ਕੁਮਾਰ ਤੁਲੀ ਜਿੰਦਾਬਾਦ।
ਇਹ ਮੈਂ ਜੋੜਾ ਇੰਜ ਨਹੀਂ ਪਾਉਣਾ ਹੈਗਾ, ਇਹ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਹੀ ਜੋੜਾ ਪਾਉਣਗੇ ਤੇ ਪਾਉਣਗੇ, ਨਹੀਂ ਮੈਂ ਜੋੜਾ ਨਹੀਂ ਪਾਉਂਗਾ।
ਆਮ ਆਦਮੀ ਪਾਰਟੀ ਜਿੰਦਾਬਾਦ। ਰਕੇਸ਼ ਕੁਮਾਰ ਤੁਲੀ ਜਿੰਦਾਬਾਦ। ਰਕੇਸ਼ ਕੁਮਾਰ ਤੁਲੀ ਜਿੰਦਾਬਾਦ।
ਔਰ ਕਈਆਂ ਨੂੰ ਤੱਤੀ ਕੱਪੜੀ ਅੱਗ ਵੀ ਲੱਗਣੀ ਹੈ, ਮਿਰਚਾਂ ਵੀ ਬੜੀਆਂ ਲੱਗਣੀਆਂ ਨੇ। ਅਰਵਿੰਦ ਕੇਜਰੀਵਾਲ ਜੀ, ਤੁਹਾਡੀ ਵਾਰੀ ਹੈ। ਪ੍ਰਤੀਗਿਆ ਕਰਨ ਵਾਲੇ ਇਨਸਾਨ ਦੇ ਲਈ ਤੁਸੀਂ ਕੀ ਕਰਦੇ ਹੋ?
ਆਮ ਆਦਮੀ ਪਾਰਟੀ ਜਿੰਦਾਬਾਦ। ਰਕੇਸ਼ ਕੁਮਾਰ ਤੁਲੀ ਜਿੰਦਾਬਾਦ। ਰਕੇਸ਼ ਕੁਮਾਰ ਤੁਲੀ ਜਿੰਦਾਬਾਦ।
ਤੁਸੀਂ ਸ਼ਿਵ ਭਗਤ ਤੇ ਬਹੁਤ ਦੇਖੇ ਹੋਣਗੇ, ਇਤਿਹਾਸ ਭਰਿਆ ਪਿਆ ਸ਼ਿਵ ਭਗਤ ਦੀ ਪ੍ਰਤੀਗਿਆ ਦੇ ਨਾਲ। ਅਸੀਂ ਤੁਹਾਨੂੰ 40 ਦਿਨ ਪਹਿਲਾਂ ਦੀ ਗੱਲ ਦੱਸ ਰਹੇ ਹਾਂ, ਜਦੋਂ ਅਰਵਿੰਦ ਕੇਜਰੀਵਾਲ ਉਹਨਾਂ ਦੇ ਲਈ ਪ੍ਰਤੀਗਿਆ ਕੀਤੀ ਸੀਗੀ। ਬਟਾਲਾ ਤੋਂ ਇੱਕ ਐਸੇ ਸ਼ਖਸ ਨੇ ਜਿਹੜੇ ਆਪਣੇ ਆਪ ਨੂੰ ਕੱਟੜ ਕੇਜਰੀਵਾਲ ਭਗਤ ਮੰਨਦੇ ਨੇ। ਅਚਲੇਸ਼ਵਰ ਧਾਮ ਸ਼ਿਵ ਭਗਤ ਭਗਵਾਨ ਸ਼੍ਰੀ ਕਾਰਤਿਕੇ ਜੀ ਦਾ ਪਾਵਨ ਸਥਾਨ, ਇੱਕ ਪ੍ਰਤੀਗਿਆ ਕੀਤੀ ਸੀ ਰਾਕੇਸ਼ ਤੁਲੀ ਜੀ ਨੇ। ਉਹ ਪ੍ਰਤੀਗਿਆ ਕੀ ਸੀ ਕਿ ਜਦ ਤੱਕ ਅਰਵਿੰਦ ਕੇਜਰੀਵਾਲ ਬਾਹਰ ਨਹੀਂ ਆਉਂਦੇ, ਜੇਲ੍ਹੋਂ ਛੁੱਟਦੇ ਨਹੀਂ, ਉਹਨਾਂ ਦੀ ਜ਼ਮਾਨਤ ਨਹੀਂ ਹੁੰਦੀ, ਉਹ ਨੰਗੇ ਪੈਰ ਹੀ ਰਹਿਣਗੇ, ਆਪਣੇ ਪੈਰ 'ਚ ਜੁੱਤੀ ਨਹੀਂ ਪਾਉਣਗੇ। ਲੋਕਾਂ ਨੇ ਮਜ਼ਾਕ ਸਮਝਿਆ ਸੀ, ਚਾਹੇ ਰੋੜ ਚੁੱਭਦੇ ਰਹੇ, ਚਾਹੇ ਕੰਡੇ ਚੁੱਭਦੇ ਰਹੇ, ਉਹਨਾਂ ਨੇ ਪੈਰੀਂ ਜੁੱਤੀ ਨਹੀਂ ਪਾਈ। ਆਓ ਤੁਹਾਨੂੰ ਦਿਖਾਉਂਦੇ ਹਾਂ ਰਕੇਸ਼ ਕੁਮਾਰ ਤੁਲੀ ਹੋਣਾਂ ਜੀ ਦੇ ਉਹ ਪੈਰ, ਜਿਨ੍ਹਾਂ ਦੀ ਅੱਜ ਦੀ ਪੋਜੀਸ਼ਨ ਕੀ ਹੈ। ਸੋ ਰਕੇਸ਼ ਕੁਮਾਰ ਤੁਲੀ ਜੀ, ਆ ਦੇਖੋ ਜਰਾ ਇਹਨਾਂ ਦੀ ਕਿੱਦਾਂ ਸਾਰਾ ਮਾਸ ਸਖਤ ਹੋ ਗਿਆ, ਰੋੜ ਜੇ ਇੱਥੇ ਪੈ ਚੁੱਕੇ ਨੇ, ਬੜਾ ਬੁਰਾ ਹਾਲ ਹੈ। ਪਰ ਇਹਦੇ ਬਾਵਜੂਦ ਅੱਜ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੈ, ਲੱਡੂ ਹੀ ਲੱਡੂ ਨੇ ਚਾਰੇ ਪਾਸੇ ਤੇ ਵਧਾਈਆਂ ਇਹਨਾਂ ਨੂੰ ਮਿਲ ਰਹੀਆਂ ਨੇ। ਕਾਰਨ ਅਜੇ 41 ਦਿਨ ਪੂਰੇ ਨਹੀਂ ਹੋਏ, ਇਹਨਾਂ ਦਾ ਹੱਠ ਸੀ, ਇਹਨਾਂ ਦੀ ਪ੍ਰਤੀਗਿਆ ਸੀ ਔਰ ਭਗਵਾਨ ਸ਼ਿਵ ਦੇ ਅੱਗੇ ਇਹਨਾਂ ਨੇ ਐਸੀ ਸੱਚੀ ਭਗਤੀ ਕੀਤੀ ਕਿ ਉਹ ਪ੍ਰਤੀਗਿਆ ਪੂਰੀ ਹੋ ਗਈ ਹੈ, ਉਹ ਹੱਠ ਪੂਰਾ ਹੋ ਗਿਆ। ਇਹ ਹੱਠ ਜੋ ਕੀਤਾ ਸੀ ਰਾਕੇਸ਼ ਤੁਲੀ ਜੀ ਨੇ। ਤੁਲੀ ਜੀ ਨੇ ਅੱਜ ਤੁਸੀਂ ਲੱਡੂ ਬਹੁਤ ਵੰਡੇ, ਨਾਅਰੇ ਵੀ ਬੜੇ ਵੱਜ ਰਹੇ ਸੀ, ਅੱਜ ਦਾ ਦਿਨ ਤੁਹਾਡੇ ਲਈ ਕੀ ਹੈ?
ਅੱਜ ਦਾ ਦਿਨ ਮੇਰੇ ਵਾਸਤੇ ਬਹੁਤ ਵੱਡਾ ਦਿਨ ਹੈ।
ਮੈਂ ਜੋ ਭੋਲੇ ਸ਼ੰਕਰ ਜੀ ਕੋਲ ਮੰਗਿਆ, ਸ਼੍ਰੀ ਗੁਰੂ ਨਾਨਕ ਦੇਵ ਜੀ ਕੋਲ ਮੰਗਿਆ ਮੈਂ, ਉਹ ਮੈਨੂੰ ਪੂਰਾ ਮਿਲਿਆ। ਉਹਨਾਂ ਨੂੰ ਮੈਂ ਕਿਹਾ ਸੀ, ਭੋਲੇ ਸ਼ੰਕਰ ਮਹਾਰਾਜ, ਗੁਰੂ ਨਾਨਕ ਦੇਵ ਜੀ ਮਹਾਰਾਜ ਜੀ, ਵੀ ਮੈਂ 40 ਦਿਨ ਕਿਹਾ ਵਾ ਤੇ 40 ਦਿਨ ਦੇ ਵਿੱਚ ਜ਼ਮਾਨਤ ਹੋਣੀ ਚਾਹੀਦੀ ਆ, ਨਹੀਂ ਤੇ ਤੇਰੇ ਭਗਤ ਦੀ ਬੇਇੱਜ਼ਤੀ ਹੋਏਗੀ। ਉਹਨਾਂ ਨੇ ਮੇਰੀ, ਜਦੋਂ ਮੈਂ 40 ਦਿਨ ਪੂਰੇ ਕੀਤੇ ਨੇ, 41 ਦਿਨ ਤੋਂ ਪਹਿਲੋਂ, ਇੱਕ ਦਿਨ ਪਹਿਲੋਂ ਉਹਨਾਂ ਨੇ ਮੇਰੀ ਮਨੋਕਾਮਨਾ ਪੂਰੀ ਕੀਤੀ ਆ। ਮੈਂ ਸਵੇਰੇ 4 ਵਜੇ ਅੱਥਲ ਸਾਹਿਬ ਜਾਂਦਾ ਰਿਹਾ, ਪਹਿਲੋਂ ਮੰਦਿਰ ਤੇ ਫਿਰ ਗੁਰਦੁਆਰਾ ਸਾਹਿਬ, ਤੇ ਉਸ ਤੋਂ ਬਾਅਦ ਫਿਰ ਆਪਾਂ 7 ਵਜੇ ਨਾਲ ਘਰ ਆਉਂਦੇ ਰਹੇ ਹਾਂ। ਤੇ ਮੈਂ ਇਹੋ ਅਰਦਾਸ ਕੀਤੀ ਆ ਵੀ ਮੇਰੇ ਨੇਤਾ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮੈਂ ਉਹਨਾਂ ਵਾਸਤੇ ਅਰਦਾਸ ਕੀਤੀ ਆ ਵੀ 41 ਦਿਨ ਦੇ ਵਿੱਚ ਵਿੱਚ ਉਹਨਾਂ ਦੀ ਜ਼ਮਾਨਤ ਹੋਣੀ ਜ਼ਰੂਰੀ ਆ।
ਜਦੋਂ ਤੁਸੀਂ ਇਹ ਪ੍ਰਣ ਲਿਆ ਸੀ, ਜਦੋਂ ਇਹ ਤੁਸੀਂ ਪ੍ਰਤੀਗਿਆ ਕੀਤੀ ਸੀ, ਲੋਕਾਂ ਨੇ ਤੁਹਾਨੂੰ ਕਮੈਂਟ ਵੀ ਕੁਝ ਹੋਰ ਹੀ ਦਿੱਤੇ ਸੀ, ਕਹਿੰਦੇ ਸੀ ਇਹ ਤੇ ਐਵੇਂ ਮਨਮਰਜ਼ੀ ਹੈ, ਇਹ ਤੇ ਵੇਖੋ ਐਵੇਂ ਜਾਣ ਕੇ ਨੇ ਇੱਕ ਦਿਨ ਨਹੀਂ ਕੱਢਣਾ, 2 ਦਿਨ ਨਹੀਂ ਕੱਢਣਾ।
ਇਹ ਤੇ ਮੈਨੂੰ ਇੰਨਾ ਕੁ ਲੋਕੀ ਮਖੌਲ ਕਰਦੇ ਸੀ ਨਾ, ਸਾਡੇ ਆਪਣੀ ਟੀਮ ਦੇ ਬੰਦੇ ਜਿਹੜੇ ਮੋਹਤਵਰ ਬੰਦੇ ਸੀ ਜਿਹੜੇ, ਉਹ ਕਹਿੰਦੇ ਜੁੱਤੀ ਪਾ ਲਾ, ਹੁਣ ਨਹੀਂ ਇਹਨੇ ਬਾਹਰ ਆਉਣਾ, ਜੁੱਤੀ ਪਾ ਲਾ, ਹੁਣ ਨਹੀਂ ਇਹਨੇ ਬਾਹਰ ਆਉਣਾ। ਮੈਂ ਆਖਿਆ ਮੈਨੂੰ ਭੋਲੇ ਸ਼ੰਕਰ ਤੇ ਤੇ ਗੁਰੂ ਨਾਨਕ ਸਾਹਿਬ ਤੇ ਵਿਸ਼ਵਾਸ ਆ, ਹੋਰ ਕਿਸੇ ਤੇ ਵਿਸ਼ਵਾਸ ਨਹੀਂ ਹੈਗਾ। ਮੈਂ ਜੁੱਤੀ ਉਦੋਂ ਹੀ ਪਾਵਾਂਗਾ ਜਦੋਂ ਮੇਰੇ ਨੇਤਾ ਅਰਵਿੰਦ ਕੇਜਰੀਵਾਲ ਜੀ ਬਾਹਰ ਆਉਣਗੇ ਤੇ ਮੈਨੂੰ ਆਣ ਕੇ ਉਹ ਜੁੱਤੀ ਪਾਉਣਗੇ, ਤੇ ਮੈਂ ਜੁੱਤੀ ਤਾਂ ਪਾਉਣੀ, ਓਨੀ ਦੇਰ ਤੱਕ ਮੈਂ ਜੁੱਤੀ ਨਹੀਂ ਪਾਉਣੀ ਹੈਗੀ।
ਨੰਗੇ ਪੈਰ ਚੱਲਣਾ ਕੋਈ ਸੌਖਾ ਨਹੀਂ ਹੁੰਦਾ। ਤੁਸੀਂ ਨੰਗੇ ਪੈਰ 40 ਦਿਨ ਹੋ ਗਏ ਚੱਲਦਿਆਂ ਨੂੰ, ਕੀ ਕੀ ਮੁਸੀਬਤਾਂ, ਕੀ ਕੀ ਕਸ਼ਟ ਆਏ ਤੁਹਾਡੇ ਤੇ ਪੈਰਾਂ ਦੇ ਵਿੱਚ ਪੁੜ ਪਏ ਹੋਏ ਨੇ, ਕਿੱਦਾਂ ਮਾਸ ਪਾਟਾ ਪਿਆ ਸਾਰੇ ਪਾਸੇ?
ਇਹ ਤੇ ਫਿਰ ਤੁਹਾਨੂੰ ਪਤਾ ਹੀ, ਜਦੋਂ ਕੋਈ ਪ੍ਰਣ ਲਿਆ ਹੋਵੇ ਤੇ ਮੁਸੀਬਤਾਂ ਹੀ ਹੁੰਦੀਆਂ ਨੇ। ਦਰਦ ਹੁੰਦੀ ਜਦੋਂ ਮੈਂ ਪੈਰ ਨੂੰ ਤੁਰਦਾ, ਬੜੀ ਮੁਸ਼ਕਲ ਤੁਰਿਆ ਜਾਂਦਾ ਵਾ, ਤੇ ਲੋਕ ਮਖੌਲ ਕਰਦੇ ਵੀ ਐਕਟਿੰਗ ਕਰਦਾ। ਇਹ ਜਿਸ ਤਰ੍ਹਾਂ ਲਾਗੇ ਵਹੀ ਜਾਣੇ। ਇਹ ਜਿਹੜੇ 40 41 ਦਿਨ ਮੈਂ ਆਪਣੇ ਭੋਲੇ ਸ਼ੰਕਰ ਦੇ ਚਰਨਾਂ 'ਚ ਰਿਹਾ ਤੇ ਆਪਣੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ 'ਚ ਰਿਹਾ ਵਾਂ, ਉਹਨਾਂ ਦੇ ਚਰਨਾਂ 'ਤੇ ਰਹਿਣ ਕਰਕੇ ਹੀ ਅੱਜ ਸ਼੍ਰੀ ਅਰਵਿੰਦ ਕੇਜਰੀਵਾਲ ਦੀ ਜ਼ਮਾਨਤ ਹੋਈ ਆ।
ਤਪ ਯੋਗ ਕਿ ਹਠ ਯੋਗ, ਇਹਨਾਂ ਚੋਂ ਕਿਹੜਾ ਯੋਗ ਕੀਤਾ?
ਮੈਂ ਦੋਨੋਂ ਹੀ ਕੀਤੇ ਆ ਜੀ। ਮੈਨੂੰ ਪੂਰਾ ਵਿਸ਼ਵਾਸ ਸੀ ਵੀ ਮੈਨੂੰ ਕੋਈ ਸੁਪਰੀਮ ਕੋਰਟ, ਕੋਈ ਹਾਈ ਕੋਰਟ, ਕਿਤੇ ਵੀ ਵਿਸ਼ਵਾਸ ਨਹੀਂ ਹੈਗਾ। ਸਿਰਫ ਮੇਰੀ ਕੋਰਟ ਇੱਕੋ ਹੀ ਆ, ਮੇਰੀ ਅਚਲੇਸ਼ਵਰ ਧਾਮ ਸ਼੍ਰੀ ਭੋਲਾ ਸ਼ੰਕਰ ਜੀ, ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ।
ਅੱਜ ਪ੍ਰਸ਼ਾਦ ਲੈ ਕੇ ਜਾ ਰਹੇ ਹੋ ਫਿਰ, ਬੜੀ ਸੰਗਤ ਇਕੱਠੀ ਹੋ ਗਈ ਬਹੁਤ।
ਹਾਂ, ਸਾਰੀ ਸੰਗਤ ਜਾ ਰਹੀ ਆ ਬਿਲਕੁਲ। ਮੈਨੂੰ ਉਹਨਾਂ ਤੇ ਆਸ ਸੀ, ਉਹਨਾਂ ਨੇ ਹੀ ਸੁਪਰੀਮ ਕੋਰਟ ਦੇ ਜੱਜ ਦੇ ਉਹਨਾਂ ਨੇ ਮਿਹਰ ਕੀਤੀ ਆ ਵੀ ਇਹ ਜੱਜ ਸਾਹਿਬ, ਇਹਨਾਂ ਦੀ ਜ਼ਮਾਨਤ ਕੀਤੀ ਜਾਵੇ। ਇਹ ਤੁਹਾਨੂੰ ਪਤਾ ਜ਼ਮਾਨਤ ਕਿੱਦਾਂ ਹੋਈ ਆ?
ਅੱਛਾ, ਤੇ ਹੁਣ ਜੋੜਾ ਤੁਹਾਡੇ ਚਰਨਾਂ ਦੇ ਵਿੱਚ, ਤੁਹਾਡੇ ਪੈਰਾਂ ਦੇ ਵਿੱਚ, ਯਾਨੀ ਕਿ ਇਹਨਾਂ ਨੂੰ ਅੱਜ ਜਿਹੜਾ ਜੋੜਾ ਨਸੀਬ ਹੋਣਾ 40 ਦਿਨਾਂ ਦੇ ਬਾਅਦ, ਇਹ ਕਿੱਥੇ ਪਾ ਰਹੇ ਹੋ? ਹੁਣੇ ਪਾ ਰਹੇ ਹੋ ਕਿ ਬਾਹਰ ਕਿਤੇ ਜਾ ਕੇ ਪਾ ਰਹੇ ਹੋ?
ਨਹੀਂ, ਇਹ ਮੈਂ ਜੋੜਾ ਇੰਜ ਨਹੀਂ ਪਾਉਣਾ ਹੈਗਾ। ਇਹ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਵੀ ਜੋੜਾ ਪਾਉਣਗੇ ਤੇ ਪਾਉਣਗੇ, ਨਹੀਂ ਮੈਂ ਜੋੜਾ ਨਹੀਂ ਪਾਉਂਗਾ।
ਅੱਛਾ, ਇਹ ਫਿਰ ਇੱਕ ਹੁਣ ਹੋਰ ਪ੍ਰਤੀਗਿਆ ਵੀ ਜੇ ਅਰਵਿੰਦ ਕੇਜਰੀਵਾਲ ਸਾਹਿਬ ਤੁਹਾਡੀ ਇਸ ਪ੍ਰਤੀਗਿਆ ਤੋਂ ਖੁਸ਼ ਹੋ ਕੇ, ਤੁਹਾਡੀ ਇਸ ਭਗਤੀ ਤੋਂ ਖੁਸ਼ ਹੋ ਕੇ ਉਹ ਤੁਹਾਨੂੰ ਬੁਲਾਉਂਦੇ ਨੇ ਤੇ ਜੋੜਾ ਪਵਾਉਂਦੇ ਨੇ ਤੇ ਜੋੜਾ ਪਏਗਾ, ਨਹੀਂ ਤਾਂ ਫਿਰ ਰਕੇਸ਼ ਤੁਲੀਏ ਫਿਰ ਇਹ ਜਿਹੜੀਆਂ ਗਰਮੀਆਂ ਨੇ, ਇਹ ਇਲੈਕਸ਼ਨਾਂ ਨੇ, ਇਹ ਫਿਰ ਇਦਾਂ ਹੀ ਨੰਗੇ ਪੈਰ ਹੀ?
ਇਹ ਨੰਗੇ ਪੈਰ ਹੀ ਡੋਰ ਟੂ ਡੋਰ ਹੋਏਗੀ, ਪ੍ਰਚਾਰ ਹੋਏਗਾ। ਮੈਂ ਉਨੀ ਦੇਰ ਤੱਕ ਜੁੱਤੀ ਨਹੀਂ ਪਾ ਸਕਦਾ। ਜੋ ਮੈਂ ਉੱਥੇ ਕਿਹਾ ਸੀ, ਜਿੱਦਣ ਮੈਂ ਇਹ ਪ੍ਰਣ ਲਿਆ ਸੀ ਨਾ, ਤੇ ਮੈਂ ਕਿਹਾ ਵੀ ਇਹ ਜੁੱਤੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਆਣ ਕੇ ਹੀ ਪਾਉਣਗੇ, ਉਨੀ ਦੇਰ ਤੱਕ ਮੈਂ ਜੁੱਤੀ ਨਹੀਂ ਪਾਵਾਂਗਾ, ਕਿਉਂਕਿ ਮੈਂ ਵੀ ਭੋਲੇ ਸ਼ੰਕਰ ਦਾ ਭਗਤ ਆ। ਜੇ ਉਹ ਜ਼ਮਾਨਤ ਹੋ ਸਕਦੀ ਆ ਤੇ ਇਹ ਵੀ ਆਣ ਕੇ ਜੁੱਤੀ ਆਣ ਕੇ ਮੇਰੇ ਨੇਤਾ ਜੀ ਅਰਵਿੰਦ ਕੇਜਰੀਵਾਲ ਜੀ ਆਣ ਕੇ ਪਾਉਣਗੇ।
ਸੋ ਇਸ ਤੋਂ ਪਹਿਲਾਂ ਇਹਨਾਂ ਨੇ ਭਗਵਾਨ ਸ਼ਿਵ ਜੀ ਦੇ ਅੱਗੇ ਤਪ ਕੀਤਾ ਹੈ, ਹਠ ਵੀ ਕੀਤਾ ਹੈ ਔਰ ਪ੍ਰਤੀਗਿਆ ਵੀ ਕੀਤੀ ਹੈ ਔਰ ਉਹ ਪ੍ਰਤੀਗਿਆ ਸਫਲ ਹੋਈ ਹੈ, ਇਹਨਾਂ ਦੀ ਭਗਤੀ ਸਫਲ ਹੋਈ ਹੈ। ਅਰਵਿੰਦ ਕੇਜਰੀਵਾਲ ਜੇਲੋਂ ਬਾਹਰ ਆ ਚੁੱਕੇ ਨੇ। ਹੁਣ ਇਹਨਾਂ ਨੇ ਉਦੋਂ ਹੀ ਇੱਕ ਵਾਅਦਾ ਹੋਰ ਵੀ ਕੀਤਾ ਸੀ ਔਰ ਇਹ ਵਾਅਦਾ ਜਿਹੜਾ ਅਰਵਿੰਦ ਕੇਜਰੀਵਾਲ ਦੀ ਫੈਮਿਲੀ ਤੱਕ ਪਹੁੰਚਿਆ ਜ਼ਰੂਰ ਹੋਏਗਾ, ਪਾਰਟੀ ਤੱਕ ਵੀ ਪਹੁੰਚ ਚੁੱਕਾ ਹੋਏਗਾ ਔਰ ਕਈਆਂ ਨੂੰ ਸੱਤੀ ਕੱਪੜੀ ਅੱਗ ਵੀ ਲੱਗਣੀ ਹੈ, ਮਿਰਚਾਂ ਵੀ ਬੜੀਆਂ ਲੱਗਣੀਆਂ ਨੇ ਵੀ ਇਹ ਕੀ ਹੋ ਗਿਆ, ਕਿਉਂਕਿ ਜਦੋਂ ਅਰਵਿੰਦ ਕੇਜਰੀਵਾਲ ਆਉਣਗੇ ਜਾਂ ਇਹਨਾਂ ਨੂੰ ਬੁਲਾਉਣਗੇ ਔਰ ਇਹਨਾਂ ਦੇ ਪੈਰਾਂ ਦੇ ਵਿੱਚ ਜੋੜਾ ਪਵਾਉਣਗੇ ਤਾਂ ਉਸ ਦਿਨ ਇੱਕ ਇਤਿਹਾਸ ਰਚਿਆ ਜਾਣਾ ਕਿ ਵਾਕਿਆ ਹੀ ਇੱਕ ਸ਼ਿਵ ਭਗਤ ਜਦੋਂ ਕੇਜਰੀਵਾਲ ਭਗਤ ਬਣਦਾ ਹੈ ਔਰ ਸ਼ਿਵ ਜੀ ਕੋਲੋਂ ਕੇਜਰੀਵਾਲ ਦੇ ਲਈ ਐਸੀ ਮੁਰਾਦ ਮੰਗਦਾ ਹੈ ਜਿਹੜੀ ਉਹਨਾਂ ਦੇ ਪਾਰਟੀ ਦੇ ਵਿੱਚ ਇੰਨੇ ਵਰਕਰ ਨੇ, ਲੱਖਾਂ ਹੀ, ਕਿਸੇ ਨੇ ਨਹੀਂ ਮੰਗੀ ਤੇ ਨਾ ਕਿਸੇ ਨੇ ਇਦਾਂ ਦੀ ਪ੍ਰਤੀਗਿਆ ਕੀਤੀ, ਨਾ ਹੱਠ ਕੀਤਾ ਤੇ ਨਾ ਕਿਸੇ ਨੇ ਤਪ ਕੀਤਾ। ਤੇ ਹੁਣ ਅਰਵਿੰਦ ਕੇਜਰੀਵਾਲ ਜੀ, ਤੁਹਾਡੀ ਵਾਰੀ ਹੈ। ਇਸ ਹਠੀ ਤਪੀ ਯੋਗੀ ਤੇ ਪ੍ਰਤੀਗਿਆ ਕਰਨ ਵਾਲੇ ਇਨਸਾਨ ਦੇ ਲਈ ਤੁਸੀਂ ਕੀ ਕਰਦੇ ਹੋ, ਇਹ ਹੁਣ ਤੁਹਾਡੀ ਪਾਰਟੀ ਵੀ ਦੇਖੇਗੀ, ਬਾਕੀ ਪਾਰਟੀਆਂ ਵੀ ਦੇਖਣਗੀਆਂ ਔਰ ਮੀਡੀਆ ਵੀ ਦੇਖੇਗਾ ਕਿ ਤੁਸੀਂ ਇਸ ਹਠੀ ਤਪੀ ਯੋਗੀ ਦਾ ਕਦਰ ਕਿੱਦਾਂ ਕਰਦੇ ਹੋ, ਕਦਰਦਾਨ ਕੈਸੇ ਹੋ, ਇਹ ਹੁਣ ਸਮਾਂ ਦੱਸੇਗਾ।